ਨਵੀਂ ਦਿੱਲੀ ਦੇ ਇਤਿਹਾਸਕ ਸੰਸਦ ਭਵਨ ਵਿੱਚ ਉਹ ਪਲ ਯਾਦਗਾਰ ਬਣਿਆ, ਜਦੋਂ ਪੰਜਾਬ ਦੇ ਇੱਕ ਸਰਕਾਰੀ ਸਕੂਲ ਦੇ ਵਿਦਿਆਰਥੀ ਨੇ ਦੇਸ਼ ਦੇ ਸਭ ਤੋਂ ਵੱਡੇ ਲੋਕਤੰਤਰਿਕ ਮੰਚ ਤੇ ਆਪਣੀ ਮੌਜੂਦਗੀ ਦਰਜ ਕਰਵਾਈ। ਜੀ ਹਾਂ, 25 ਦਸੰਬਰ 2025 ਨੂੰ ਭਾਰਤ ਰਤਨ ਅਟਲ ਬਿਹਾਰੀ ਵਾਜਪਾਈ ਅਤੇ ਮਹਾਮਨਾ ਮਦਨ ਮੋਹਨ ਮਾਲਵੀਆ ਦੀ ਜਨਮ ਵਰ੍ਹੇਗੰਢ ਅਤੇ ਗੁੱਡ ਗਵਰਨੈਂਸ ਡੇ ਦੇ ਪਾਵਨ ਮੌਕੇ ਤੇ ਲੋਕ ਸਭਾ ਸਕੱਤਰਾਲੇ ਦੇ ਪ੍ਰਾਈਡ ਵਿਭਾਗ ਵੱਲੋਂ ਨੋ your leader, ਆਪਣੇ ਨੇਤਾ ਨੂੰ ਜਾਣੋ ਦੇ ਤਹਿਤ ਰਾਸ਼ਟਰੀ ਪ੍ਰੋਗਰਾਮ ਸੰਸਦ ਭਵਨ ਵਿੱਚ ਆਯੋਜਿਤ ਕੀਤਾ ਗਿਆ। ਇਸ ਪ੍ਰਤਿਸ਼ਠਿਤ ਪ੍ਰੋਗਰਾਮ ਵਿੱਚ ਸਰਕਾਰੀ ਹਾਈ ਸਕੂਲ ਰਾਏਪੁਰ, ਜ਼ਿਲ੍ਹਾ ਰੂਪਨਗਰ ਦੇ ਹੋਣਹਾਰ ਵਿਦਿਆਰਥੀ ਸਹਿਜਪ੍ਰੀਤ ਸਿੰਘ ਨੇ ਭਾਗ ਲੈ ਕੇ ਪੰਜਾਬ ਦਾ ਨਹੀਂ, ਬਲਕਿ ਨੂਰਪੁਰਬੇਦੀ ਇਲਾਕੇ ਦਾ ਨਾਮ ਵੀ ਦੇਸ਼ ਭਰ ਵਿੱਚ ਰੋਸ਼ਨ ਕੀਤਾ। ਸਭ ਤੋਂ ਖਾਸ ਪਲ ਉਸ ਵੇਲੇ ਆਇਆ ਜਦੋਂ ਸਹਿਜਪ੍ਰੀਤ ਸਿੰਘ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਨਾਲ ਸੰਸਦ ਵਿੱਚ ਫਰੰਟ ਵਿੱਚ ਬੈਠ ਕੇ ਨਜ਼ਰ ਆਏ। ਇਸ ਦੌਰਾਨ ਦੇਸ਼ ਦੀ ਸਿੱਖਿਆ ਪ੍ਰਣਾਲੀ, ਨੌਜਵਾਨਾਂ ਦੀ ਭੂਮਿਕਾ ਅਤੇ ਗੁਣਾਤਮਕ ਸਿੱਖਿਆ ਤੇ ਇੱਕ ਅਰਥਪੂਰਨ ਅਤੇ ਗੰਭੀਰ ਸੰਵਾਦ ਹੋਇਆ। ਸਪੀਕਰ ਸਾਹਿਬ ਵੱਲੋਂ ਦਿੱਤਾ ਗਿਆ ਆਟੋਗ੍ਰਾਫ ਸਹਿਜਪ੍ਰੀਤ ਲਈ ਜੀਵਨ ਭਰ ਦੀ ਯਾਦ ਬਣ ਗਿਆ। ਇਸ ਇਤਿਹਾਸਕ ਮੌਕੇ ਤੇ ਉਹਨਾਂ ਦੇ ਗਾਈਡ ਅਧਿਆਪਕ, ਸਾਇੰਸ ਟੀਚਰ ਸਰਦਾਰ ਜਗਜੀਤ ਸਿੰਘ ਵੀ ਸੰਸਦ ਵਿੱਚ ਉਹਨਾਂ ਦੇ ਨਾਲ ਮੌਜੂਦ ਰਹੇ। ਇਹ ਪਲ ਅਧਿਆਪਕ ਵਿਦਿਆਰਥੀ ਦੇ ਮਜ਼ਬੂਤ ਰਿਸ਼ਤੇ ਅਤੇ ਸਰਕਾਰੀ ਸਕੂਲਾਂ ਵਿੱਚ ਹੋ ਰਹੀ ਗੁਣਵੱਤਾਪੂਰਨ ਸਿੱਖਿਆ ਦਾ ਜੀਵੰਤ ਸਬੂਤ ਬਣਿਆ। ਜ਼ਿਕਰਯੋਗ ਹੈ ਕਿ ਸਹਿਜਪ੍ਰੀਤ ਸਿੰਘ ਇਸ ਤੋਂ ਪਹਿਲਾਂ ਭੋਪਾਲ ਵਿੱਚ ਹੋਈ 52ਵੀਂ ਰਾਸ਼ਟਰੀ ਬਾਲ ਵਿਗਿਆਨਕ ਪ੍ਰਦਰਸ਼ਨੀ ਵਿੱਚ ਵੀ ਪੰਜਾਬ ਦੀ ਨੁਮਾਇੰਦਗੀ ਕਰ ਚੁੱਕੇ ਹਨ। ਇਹ ਰਾਸ਼ਟਰੀ programme Ministry of Education, NCERT ਅਤੇ SCERT Punjab ਦੇ ਸਹਿਯੋਗ ਨਾਲ ਆਯੋਜਿਤ ਹੋਇਆ, ਜਿਸ ਵਿੱਚ ਦੇਸ਼ ਭਰ ਤੋਂ ਕੇਵਲ 36 ਚੁਣੇ ਹੋਏ ਵਿਦਿਆਰਥੀਆਂ ਨੇ ਭਾਗ ਲਿਆ। ਇਸ ਮੌਕੇ ਸਾਇੰਸ ਅਧਿਆਪਕ ਸਰਦਾਰ ਜੀਤ ਸਿੰਘ ਦਾ ਕਹਿਣਾ ਹੈ ਕਿ ਸੁਪਨੇ ਵੱਡੇ ਦੇਖੇ, ਅੱਜ ਨਹੀਂ ਤਾਂ ਕੱਲ੍ਹ ਉਹ ਸੁਪਨੇ ਜ਼ਰੂਰ ਪੂਰੇ ਹੋਣਗੇ। ਇਹ ਉਪਲਬਧੀ ਸਾਬਤ ਕਰਦੀ ਹੈ ਕਿ ਸਮਰਪਿਤ ਅਧਿਆਪਕ, ਸਹੀ ਨੀਤੀਆਂ ਤੇ ਮਿਹਨਤੀ ਵਿਦਿਆਰਥੀ ਸਰਕਾਰੀ ਸਕੂਲਾਂ ਨੂੰ ਵੀ ਦੇਸ਼ ਭਰ ਦੇ ਸਭ ਤੋਂ ਉੱਚੇ ਮੰਚ ਤੇ ਲੈ ਕੇ ਜਾ ਸਕਦੇ ਹਨ।